ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ Cm ਭਗਵੰਤ ਮਾਨ ਦੀ ਸ਼ਰੇਆਮ ਗੁੰਡਾਗਰਦੀ ਕਰਨ ਤੇ ਉਤਰੇ, ਜਿਹੜੇ ਉਹਨਾਂ ਦੇ ਪੁਲਿਸ ਆ, ਜਿਹੜੀ ਪ੍ਰਸ਼ਾਸਨ ਆ, ਇਹ ਉਹਨਾਂ ਦੇ ਕਹਿਣ ਤੇ ਜਿਹੜਾ ਹੁਣ ਕਿਸਾਨਾਂ ਨਾਲ ਬਹੁਤ ਬੇਸ਼ੱਕੀ ਕੀਤੀ ਜਾਂਦੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸੂਗਾ ਜਿਹੜੀ ਰਾਤ ਵੀਹ ਹਜ਼ਾਰ ਇਹਨਾਂ ਨੇ ਪੁਲਿਸ ਵਾਲਾ ਭੇਜ ਕੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਜਿਹੜਾ ਇਹਨਾਂ ਨੇ ਉੱਥੇ ਅਤਿਆਚਾਰ ਕਰਿਆ ਬੇਹੱਦ ਜ਼ਿਆਦਾ, ਜਿਹੜੀਆਂ ਉੱਥੇ ਟਰਾਲੀਆਂ ਲੱਗੀਆਂ ਗਈਆਂ ਸੀ ਜਿਹਦੇ ਵਿੱਚ ਕਿਸਾਨ ਸੌਂਦੇ ਸੀ, ਪੱਖੇ ਰੱਖੇ ਗਏ ਸੀ, ਖਾਣ ਪੀਣ ਦਾ ਸਮਾਨ ਸੀ। ਪਹਿਲੀ ਗੱਲ ਤਾਂ ਉਹ ਤਹਿਸ ਕਰਤਾ, ਘੱਟੋ ਘੱਟ ਵੀਹ ਹਜ਼ਾਰ ਦੀ ਗਿਣਤੀ 'ਚ ਪੁਲਿਸ ਵਾਲਾ ਦੱਸਿਆ ਗਿਆ। ਕੱਲੇ ਕੱਲੇ ਤੰਬੂ 'ਚੋਂ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਬੱਸਾਂ ਰਾਹੀਂ ਤਾਂ ਇਹਨਾਂ ਨੂੰ ਵੀ ਕਹਿਣ ਦਾ ਮਤਲਬ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ। ਤੇ ਜਿਹੜੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਤੇ ਜੋ ਸਰਬਨ ਸਿੰਘ ਪੰਧੇਰ, ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਤੇ ਕਹਿਣ ਦਾ ਮਤਲਬ ਨਜ਼ਰਬੰਦ ਕਰ ਲਏ, ਗ੍ਰਿਫਤਾਰ ਕਰ ਲਿਆ ਇਹਨਾਂ ਨੇ। ਤੇ ਜਿਹੜੀ ਹੁਣ ਦੀਆਂ ਖਬਰਾਂ ਇਹ ਗਿੱਦੜਬਾਹਾ ਤੋਂ ਆ ਰਹੀਆਂ, ਉੱਥੇ ਵੀ ਸ਼ਰੇਆਮ ਧੱਕਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਇਹਨਾਂ ਨੇ ਗੁੰਡਾਗਰਦੀ ਕਰਨੀ ਸ਼ਰੇਆਮ ਸ਼ੁਰੂ ਕਰ ਰੱਖੀ ਆ। ਇਹ ਗਿੱਦੜਬਾਹਾ ਦੀਆਂ ਖਬਰਾਂ ਤੇ ਜੋ ਇਹ ਕਿਸਾਨ ਭਰਾ ਕਹਿ ਰਿਹਾ, ਪੁਲਿਸ ਵਾਲੇ ਕਹਿੰਦੇ ਤੁਸੀਂ ਸਾਈਡ ਤੇ ਬਹਿ ਜਾਓ, ਵਿਚਾਲੇ ਅਸੀਂ ਤੁਹਾਨੂੰ ਨਹੀਂ ਬੈਠਣ ਦੇਵਾਂਗੇ, ਕਿਉਂਕਿ ਇਹ Cm ਭਗਵੰਤ ਮਾਨ ਨੇ ਜਿੱਦੇ ਮੀਟਿੰਗ 'ਚ ਉੱਠ ਕੇ ਭੱਜਿਆ, ਪਹਿਲਾਂ ਹੀ ਕਹਿਤਾ ਸੀ ਉਹਨੇ, ਇਹ ਪਹਿਲਾਂ ਹੀ ਸੁਣਵਾਈ ਕਰਤੀ ਸੀ ਵੀ ਜੇ ਤੁਸੀਂ ਹੁਣ ਧਰਨੇ ਲਾਉਣੇ ਤਾਂ ਲਾ ਕੇ ਦਿਖਾਓ ਤੇ ਮੈਂ ਆਪਣਾ ਕੰਮ ਆਪਦਾ ਕਰੂੰਗਾ, ਤੁਸੀਂ ਆਪਦਾ ਕਰੋ। ਹੁਣ ਕੇਂਦਰ ਸਰਕਾਰ ਨਾਲ ਰਲ ਕੇ ਇਹਨੇ ਜਿਹੜੀ ਹੁਣ ਬੜੀ ਵੱਡੀ ਲੁੱਟ ਮਚਾ ਰੱਖੀ ਹੈ ਲੋਕਾਂ ਤੇ ਅਤਿਆਚਾਰ, ਤੇ ਜਿਹੜੀ ਗੱਲ ਕਰੀਏ ਨਾ ਇਹ ਬਜ਼ੁਰਗ ਦੇਖਦਾ, ਡਾਂਗਾਂ ਮਾਰੀਆਂ, ਪੱਗਾਂ ਲੱਥੀਆਂ, ਕਿਉਂਕਿ ਇੰਨਾ ਜ਼ਿਆਦਾ ਬੇਹੱਦ ਜ਼ਿਆਦਾ ਜਿਹੜਾ ਅੱਜ ਇਹਨਾਂ ਨੇ ਗੁੰਡਾਗਰਦੀ ਕੀਤੀ ਆ, ਤਾਂ ਜੋ ਸ਼ਰੇਆਮ, ਕਿਉਂਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਇਹਨਾਂ ਨੇ ਉੱਥੋਂ ਸਾਰਾ, ਪਹਿਲੀ ਗੱਲ ਆਪਾਂ ਕਰੀਏ ਜਿਹੜਾ ਇਹਨਾਂ ਨੇ ਕੋਈ ਕਾਨੂੰਨ ਮੁਤਾਬਕ ਕੋਈ ਕੰਮ ਨਹੀਂ ਕਰਿਆ। ਜਿਵੇਂ ਆਪਾਂ ਕਹਿ ਲਈਏ ਚਲੋ ਕਿਸਾਨ ਡੱਲੇਵਾਲ ਕੋਈ ਤਰੀਕਾ ਹੁੰਦਾ ਗੱਲ ਕਰਨ ਦਾ, ਇੱਕਦਮ ਜਿਵੇਂ ਪਹਿਲਾਂ ਸ਼ੰਭੂ ਬਾਰਡਰ ਤੇ ਪਹਿਲਾਂ ਵੀ ਇੱਕਦਮ ਅਟੈਕ ਹੋਇਆ ਸੀ, ਉਦੋਂ ਚਾਰ ਪੰਜ ਸੌ ਦੀ ਗਿਣਤੀ 'ਚ ਪੁਲਿਸ ਵਾਲਾ ਗਿਆ ਸੀ। ਹੁਣ ਵੀਹ ਹਜ਼ਾਰ ਦੀ ਗਿਣਤੀ 'ਚ ਕੱਲੇ ਕੱਲੇ ਕਿਸਾਨ ਨੂੰ ਗ੍ਰਿਫਤਾਰ ਕਰਕੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਤੇ ਸਰਬਤ ਸਿੰਘ ਪੰਧੇਰ, ਇਹ ਸਾਰੇ ਕਿਸਾਨ ਆਗੂ ਜਿਹੜੇ ਮੇਨ ਦੋ ਤੇ ਬਾਕੀ ਜਿਹੜੇ ਦੱਸੇ ਗਏ ਹੋਰ ਜਿੰਨੇ ਵੀ ਕਿਸਾਨ ਆ, ਸਾਰਿਆਂ ਨੂੰ ਨਜ਼ਰਬੰਦ ਕਰ ਲਿੱਤਾ ਗਿਆ। ਤੇ ਹੁਣ ਇਹ ਬਹੁਤ ਵੱਡੀ ਇਹਨਾਂ ਦੀ ਗੁੰਡਾਗਰਦੀ ਹੈ। ਇਹਨੂੰ ਇਹ ਨਹੀਂ ਪਤਾ ਕੇਂਦਰ ਸਰਕਾਰ ਨਾਲ ਰਲ ਕੇ ਅਮਿਤ ਸ਼ਾਹ ਤੇ ਜੋ ਮੋਦੀ ਤੇ Cm ਭਗਵੰਤ ਮਾਨ, ਇਹਨੇ ਹੁਣ ਗੁੰਡਾਗਰਦੀ ਕਰਨੀ ਸ਼ੁਰੂ ਕਰਤੀ। ਇਹਨੂੰ ਹੁਣ ਇਹ ਹੋ ਰਿਹਾ ਵੀ ਜਿਹੜੇ ਮੇਰੇ ਬਾਨਵੇਂ ਐਮਐਲਏ ਆ ਉਹਨਾਂ ਦੇ ਸਿਰਾਂ ਦੇ ਉੱਤੇ ਇਹ ਅਤਿਆਚਾਰ ਕਰ ਰਿਹਾ। ਇਹਨੂੰ ਇਹ ਨਹੀਂ ਪਤਾ ਵੀ ਕਿਸੇ ਦਿਨ ਇਹੀ ਪੰਜਾਬ ਨੇ ਮੈਨੂੰ, ਜਦੋਂ ਇਹਨੇ ਲੋਕਾਂ ਨੂੰ ਕਹਿੰਦਾ ਜੀ ਮੈਂ ਪੰਜਾਬ ਦਾ ਪੁੱਤਰ ਹਾਂ ਜੀ, ਮੈਂ ਕਿਸਾਨਾਂ ਦਾ ਪੁੱਤਰ ਹਾਂ, ਹੁਣ ਕਿਸਾਨ ਦਾ ਪੁੱਤਰ ਕਿੱਥੇ ਗਿਆ ਬਈ ਦੱਸੋ? ਕਿਸਾਨਾਂ ਤੇ ਅਤਿਆਚਾਰ ਕਰ ਰਿਹਾ। ਹੁਣ ਜੇ ਬਾਹਲੀ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਗੁੰਡਾਗਰਦੀ ਵਾਲੀ ਗੱਲਾਂ ਹੀ ਦੱਸ ਦਿੰਦਾ ਤੁਹਾਨੂੰ। ਪਹਿਲਾਂ ਪਰਸੋਂ ਦੀ ਵੀਡੀਓ, ਜਿਹੜਾ ਕਰਨਲ ਪਿਓ ਪੁੱਤ ਨੂੰ ਕੁੱਟਿਆ ਗਿਆ, ਘੜੀਸਿਆ ਗਿਆ ਸ਼ਰੇਆਮ, ਜਿਹੜੇ ਵੱਡੇ ਅਫਸਰ ਆ ਉਲਟਾ ਉਹਨਾਂ ਨੂੰ ਕੀ ਕਹਿੰਦੇ ਆ, ਅਸੀਂ ਹੁਣੇ ਹੁਣ ਐਨਕਾਊਂਟਰ ਕਰਕੇ ਆਏ ਆ, ਤੈਨੂੰ ਵੀ ਸੁਧਾਰ ਦਾਂਗੇ। ਤਾਂ ਉਹ ਵੀ ਇੱਕ ਵੱਡਾ ਅਫਸਰ ਆ, ਕਿਉਂਕਿ ਉਹਦਾ ਬਹੁਤ ਵੱਡਾ ਅਹੁਦਾ ਹੁੰਦਾ ਆਰਮੀ ਦਾ, ਨਾ ਕਿ ਪੁਲਿਸ ਵਾਲੇ ਦਾ।
ਸ਼ਰੇਆਮ ਉੱਥੇ ਗੁੰਡਾਗਰਦੀ ਕਰੀ। ਫਿਰ ਪੰਜਾਬ 'ਚ ਜਦੋਂ ਜੀ ਕਰਦਾ, ਘੱਟੋ ਘੱਟ ਕਿੰਨੇ ਗੈਂਗਸਟਰ ਇਹਨਾਂ ਨੇ ਪੰਜਾਬ ਦੇ ਵਿੱਚ ਬੇਹੱਦ ਜ਼ਿਆਦਾ ਹੋ ਰਹੇ ਆ ਮੈਂ ਕਹਿਣਾ, ਤੇ ਅਤਿਆਚਾਰ ਹੋ ਰਿਹਾ ਜਦੋਂ ਦੀ ਇਹਦੀ ਸਰਕਾਰ ਆਈ ਆ। ਇਹਦੇ ਕਹਿਣ ਤੇ ਪਹਿਲੀ ਗੱਲ ਕਰਦਾ ਮੈਂ, ਨਾ ਤਾਂ ਬਜ਼ੁਰਗ ਦੇਖਦੇ ਆ, ਨਾ ਮਹਿਲਾਵਾਂ ਦੇਖਦੇ। ਜਦੋਂ ਇੱਕ ਮੋਰਚਾ ਰੱਖਿਆ ਗਿਆ ਸੀ ਜਿਹੜਾ ਉਹ ਮਾਸਟਰਾਂ ਬੰਨੀਓ ਵਿੱਚ ਜੋ ਲੇਡੀਜ਼ ਸੀਗੀਆਂ ਉਹਨਾਂ ਦੇ ਡਾਂਗਾਂ ਮਾਰੀਆਂ ਗਈਆਂ ਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਪੱਗਾਂ ਲੱਥੀਆਂ ਗਈਆਂ। ਤੇ ਐਂ ਬਸ ਕੱਲ ਹੋਇਆ। ਕੱਲ ਕੀ ਹੋਇਆ? ਧੱਕੇ ਨਾਲ ਕਿਸਾਨਾਂ ਨੂੰ ਲਿਆਇਆ ਗਿਆ, ਘੜੀਸਿਆ ਵੀ ਗਿਆ ਤੇ ਪੱਗਾਂ ਤਾਂ ਪਤਾ ਨਹੀਂ ਬੇਹੱਦ ਜ਼ਿਆਦਾ ਕਿੰਨੀਆਂ ਕਿੰਨੀਆਂ ਕੁ ਦੀਆਂ ਲਹਿ ਗਈਆਂ। ਹੁਣ ਇਹੀ ਪ੍ਰਸ਼ਾਸਨ, ਜੇ ਮੈਂ ਕਹਿਣਾ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਸਾਡੇ ਨਾਲ ਬੈਠ ਕੇ ਗੱਲ ਕਰੋ ਤੇ ਇੱਕ ਪਾਸੇ ਤੁਸੀਂ ਅਤਿਆਚਾਰ ਕਰ ਰਹੇ ਹੋ। ਹੁਣ ਇਹ ਗਿੱਦੜਬਾਹਾ ਦੀਆਂ ਹੁਣ ਦੀਆਂ ਖਬਰਾਂ ਜੋ ਇਹਨਾਂ ਨੂੰ ਕਿਹਾ ਜਾਂਦਾ ਵੀ ਜੇ ਤੁਸੀਂ ਧਰਨਾ ਲਾਓਗੇ, ਧਰਨਾ ਤੁਹਾਨੂੰ ਲਾਉਣ ਨਹੀਂ ਦੇਣਾ, ਵਿਚਾਲੇ ਨਹੀਂ ਬੈਠਣ ਦੇਣਾ, ਸਾਈਡ ਤੇ ਹੋ ਕੇ ਜੋ ਕੁਝ ਮਰਜ਼ੀ ਕਰੋ। ਸ਼ੰਭੂ ਬਾਰਡਰ ਤੇ ਵੀ ਤਾਂ ਸਾਈਡ ਤੇ ਬੈਠੇ ਸੀ। ਸ਼ੰਭੂ ਤੇ ਖਨੌਰੀ ਚਾਰ ਮਹੀਨੇ ਹੋ ਗਏ ਜਗਜੀਤ ਸਿੰਘ ਮਰਨ ਵਰਤ ਤੇ ਬੈਠੇ ਸੀ, ਨਾ ਕੋਈ ਉਹਦੇ ਵਿੱਚ ਕੋਈ ਕਿਸੇ ਨੂੰ ਤਕਲੀਫ ਵੀ ਨਹੀਂ ਸੀ, ਸਾਈਡ ਤੇ ਬੈਠੇ ਸੀ। ਮੀਟਿੰਗ ਦੇ ਬਹਾਨੇ ਬਹੁਤ ਵੱਡਾ ਇੱਕ ਧੋਖਾ ਕਰਿਆ ਇਹਨਾਂ ਨੇ, ਕੱਲ ਚਾਰ ਸੌ ਵੀਹ ਕਰੀ ਆ। ਇਹਦੇ ਵਿੱਚ ਸਿੱਧਾ Cm ਭਗਵੰਤ ਮਾਨ ਦੀ ਗੁੰਡਾਗਰਦੀ ਨਜ਼ਰ ਆਉਂਦੀ ਹੈ। ਇਹਨੇ ਬੇਅੰਤ ਮੁੱਖ ਮੰਤਰੀ ਸੀ ਜਿਹੜਾ, ਉਹਦੇ ਵਾਲਾ ਰੂਪ ਧਾਰ ਕੇ ਦਿਖਾਤਾ ਲੋਕਾਂ ਨੂੰ। ਹੁਣ ਮੈਂ ਇਹੀ ਕਹਿਣਾ ਚਾਹੁੰਦਾ, ਹੁਣ ਪੰਜਾਬ ਵਾਲ ਜਿਹੜੇ ਆਪਣੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ, ਮੈਂ ਤਾਂ ਪਹਿਲਾਂ ਇਹੀ ਕਹੂੰ ਗਲਤੀ ਤਾਂ ਸਾਡੇ ਪੰਜਾਬੀਆਂ ਦੀ ਹੈ, ਕਿਉਂਕਿ ਇਹਨਾਂ ਨੇ ਪੱਚੀ ਸਾਲ ਤੋਂ ਕਾਂਗਰਸ ਤੇ ਅਕਾਲੀ, ਕਾਂਗਰਸ ਤੇ ਅਕਾਲੀ, ਉਹਨਾਂ ਨੇ ਵੀ ਨਹੀਂ ਇੰਨਾ ਧੱਕਾ ਕਰਿਆ ਜਿੰਨਾ ਅੱਜ ਇਹ ਕਰਵਾ ਰਹੇ ਆ, ਕਿਉਂਕਿ ਇਹ ਸ਼ਰੇਆਮ ਧੱਕਾ ਕਰਨ ਤੇ ਨਜ਼ਰ ਆਉਂਦੇ ਆ ਸ਼ਰੇਆਮ। ਜਿਹੜੇ ਤੰਬੂ ਉਹਨਾਂ ਦੇ ਲੱਗੇ ਹੋਏ ਸੀ ਤਾਂ ਉਹਨਾਂ ਨੂੰ ਸਮਾਨ ਤੋੜ ਕੇ, ਪਹਿਲਾ ਨੰਬਰ ਤਾਂ ਇਹ ਦੱਸੋ ਇਹ ਕਿੱਥੋਂ ਦੀ ਪੱਤਰਕਾਰੀ ਆ, ਕਿੱਥੋਂ ਦਾ ਇਹ ਇਨਸਾਫ ਆ? ਵੀ ਤੁਸੀਂ ਇਹ ਦੇਖੋ, ਜਿਹੜੀ ਗੱਲ ਕਰਨ ਦੇ ਮੁਤਾਬਕ ਆਪਾਂ ਕਹਿੰਦੇ ਜਿਵੇਂ ਗੱਲ ਹੋਣੀ ਚਾਹੀਦੀ ਆ ਉਵੇਂ ਕਰ ਸਕਦੇ ਆ। ਜਿਹੜਾ ਸਮਾਨ ਇੰਨਾ ਅਤਿਆਚਾਰ ਕਰਿਆ, ਲੋਕਾਂ ਦਾ ਨੁਕਸਾਨ ਕਰਤਾ, ਟਰਾਲੀਆਂ ਤੱਕ ਗਾਇਬ ਕਰਤੀਆਂ, ਉਹਨੂੰ ਚੋਰ ਕਹਿ ਰਹੇ ਆ ਕਿਸਾਨ ਭਰਾ ਸਾਡੇ, ਕਹਿੰਦੇ ਵੀ ਇਹ ਭਗਵੰਤ ਮਾਨ ਚੋਰ ਆ, ਟਰਾਲੀਆਂ ਗਾਇਬ ਕਰਤੀਆਂ। ਕੋਈ ਕਹਿੰਦਾ ਪਟਿਆਲੇ ਜ਼ਿਲ੍ਹਾ ਦੇ ਵਿੱਚ ਹੈਗੀ, ਕੋਈ ਕਹਿੰਦਾ ਜੀ ਇੱਧਰ ਆ ਜੀ, ਕੋਈ ਕਹਿੰਦਾ ਬਠਿੰਡੇ ਆ। ਤਾਂ ਇਹ ਝੂਠ ਮਾਰ ਰਹੇ ਆ ਥਾਂ ਥਾਂ ਤੇ। ਤੇ ਗੱਲ ਹੁਣ ਇੰਨੀ ਕਾ, ਕਿਉਂਕਿ ਜਿਹੜਾ Cm ਭਗਵੰਤ ਮਾਨ ਆ ਇਹ ਸ਼ਰੇਆਮ ਗੁੰਡਾਗਰਦੀ ਕਰ ਰਿਹਾ, ਕਿਉਂਕਿ ਜਿਹੜੀ ਗੱਲ ਸਿੱਧੀ ਹੋ ਸਕਦੀ ਹੁੰਦੀ ਆ, ਮੀਟਿੰਗ ਦੇ ਬਹਾਨੇ ਇੱਕ ਬਹੁਤ ਵੱਡਾ ਧੋਖਾ ਕਰਿਆ। ਤੇ ਜਿਹੜਾ ਫਿਰ ਇਹ ਸ਼ੰਭੂ ਬਾਰਡਰ ਇਹਨਾਂ ਨੇ ਜੇਸੀਬੀਆਂ ਲਿਆ ਕੇ ਤੇ ਜਿਹੜਾ ਸਮਾਨ ਤੋੜਨ ਨਾਲ ਪਹਿਲਾ ਨੰਬਰ ਤਾਂ ਹੱਲ ਨਹੀਂ ਹੁੰਦੇ। ਜਿਹੜਾ ਸਮਾਨ ਤੋੜਿਆ, ਤੰਬੂ ਲੱਗੇ ਆ ਉੱਥੇ ਕਿਸਾਨਾਂ ਦੇ, ਸਾਰਾ ਤਹਿਸ ਨਹਿਸ ਕਰਤਾ, ਤੋੜਤਾ, ਇੱਧਰ ਉੱਧਰ ਸੱਟਤੀਆਂ, ਸਾਰੇ ਮੰਨ ਕੇ ਚੱਲ ਤਹਿਸ ਨਹਿਸ ਕਰਤਾ। ਤੇ ਹੁਣ ਇਹ ਪੁੱਛਣਾ ਚਾਹੁੰਦੇ ਆ ਤੇ ਵੀ ਹੁਣ ਕਿੱਧਰ ਗਿਆ Cm ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਕਿਸਾਨ ਦਾ ਪੁੱਤਰ ਆ? ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਆ ਬਈ ਇਹ ਗੁੰਡਾਗਰਦੀ ਦਾ ਇਹ ਨੰਗਾ ਨਾਚ ਇਹਨੇ ਕਰਕੇ ਦਿਖਾਤਾ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਕਰਦੇ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।